ਪੰਜਾਬ ਵਿੱਚ ਬੀਤੇ ਕਈ ਦਿਨਾਂ ਤੋਂ ਹੜ੍ਹ ਆਏ ਨੇ। ਹੜ੍ਹਾਂ ਦੀ ਮਾਰ ਦੇ ਨਾਲ ਲੋਕ ਜਿਹੜੇ ਬੇ- ਬੇਘਰ ਹੋ ਗਏ ਨੇ, ਤਾਂ ਉੱਥੇ ਹੀ ਵੱਖ-ਵੱਖ ਸੰਸਥਾਵਾਂ ਵੱਲੋਂ ਜਿਹੜਾ ਆ ਰਾਸ਼ਨ ਸਮੱਗਰੀ ਪਹੁੰਚਾਈ ਜਾ ਰਹੀ ਹੈ। ਉੱਥੇ ਹੀ ਅ, ਕੁਝ ਡਾਕਟਰਾਂ ਦੀ ਟੀਮ ਵੱਲੋਂ ਜਿਹੜਾ ਆ ਪਿੰਡਾਂ ਦੇ ਵਿੱਚ ਜਾ ਜਾ ਕੇ ਜਿਹੜੀਆਂ ਦਵਾਈਆਂ ਦਿੱਤੀਆਂ ਜਾ ਰਹੀਆਂ ਨੇ। ਗੱਲਬਾਤ ਕਰਾਂਗੇ ਡਾਕਟਰ ਸਾਹਿਬ ਨਾਲ। ਡਾਕਟਰ ਸਾਹਿਬ, ਕੀ ਨਾਮ ਜੀ ਤੇ ਕਿਹੜਾ ਹਸਪਤਾਲ?
ਮੇਰਾ ਨਾਮ ਵਿਲੀਅਮ ਮਸੀਹ ਹੈ। ਮੈਂ ਗਲੋਬਲ ਹਸਪੀਟਲ ਤੋਂ ਅੰਮ੍ਰਿਤਸਰ ਮਜੀਠਾ ਰੋਡ ਤੋਂ ਗੱਲ ਕਰ ਰਿਹਾ ਹਾਂ। ਸੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਜਿਸ ਤਰ੍ਹਾਂ ਬੀਤੇ ਦਿਨਾਂ ਦੇ ਵਿੱਚ ਹੜ੍ਹ ਪ੍ਰਭਾਵਿਤ ਲੋਕਾਂ ਦੇ ਦੁੱਖ ਨੂੰ ਅੱਜ ਇੱਕ ਵਾਰੀ ਫਿਰ ਸਾਨੂੰ ਪਰਮਾਤਮਾ ਨੇ ਸਮਾਂ ਦਿੱਤਾ ਕਿ ਅਸੀਂ ਫਿਰ ਤੋਂ ਇੱਕ ਵਾਰੀ ਉਹਨਾਂ ਦੇ ਦੁੱਖ ਦੇ ਵਿੱਚ ਜਾ ਕੇ ਸਾਂਝੇ ਹੋਈਏ। ਸੋ ਅਸੀਂ ਮੈਂ ਆਪਣੇ ਬਾਰੇ ਪਹਿਲੇ ਦੱਸਣਾ, ਮੇਰਾ ਨਾਮ ਵਿਲੀਅਮ ਸੀ ਹੈ, ਜੋ ਕਿ ਗਲੋਬਲ ਹਸਪੀਟਲ ਤੋਂ ਮੈਨੇਜਿੰਗ ਡਾਇਰੈਕਟਰ ਗੱਲ ਕਰ ਰਿਹਾ ਹਾਂ। ਸੋ ਅਸੀਂ ਸਾਰੇ ਹੀ ਅੱਜ ਸਾਡੀ ਪੂਰੀ ਟੀਮ ਸਾਡੇ ਨਾਲ, ਸਾਡੇ ਅੰਮ੍ਰਿਤਸਰ ਤੋਂ ਸਾਰੀਆਂ ਸੰਸਥਾਵਾਂ ਦੇ ਨਾਲ ਸਾਡੀ ਗਲੋਬਲ ਹਸਪੀਟਲ ਦੀ ਟੀਮ ਜੋ ਹੈ ਕਿ ਰਲ ਕੇ ਅੱਜ ਇੱਕ ਅਲੱਗ-ਅਲੱਗ ਪਿੰਡਾਂ ਦੇ ਵਿੱਚ ਜੋ ਖੇਤਾਂ ਦੇ ਵਿੱਚ ਜੋ ਲੋਕ ਆਪਣੇ ਘਰ ਬਣਾ ਕੇ ਬੈਠੇ ਹੋਏ ਨੇ, ਜਿਨ੍ਹਾਂ ਦੇ ਕੋਲ ਦਵਾਈਆਂ ਦੀ ਸੁਵਿਧਾ ਨਹੀਂ ਪਹੁੰਚੀ ਜਾਂ ਰਾਸ਼ਨ ਦੀ ਸਮੱਗਰੀ ਅਜੇ ਤੱਕ ਨਹੀਂ ਪਹੁੰਚੀ, ਸੋ ਉਹਨਾਂ ਪਰਿਵਾਰਾਂ ਦੇ ਨਾਲ ਅਸੀਂ ਅੱਜ ਆ ਕੇ ਗੱਲਬਾਤ ਕਰਕੇ ਅਤੇ ਉਹਨਾਂ ਲੋਕਾਂ ਦੇ ਨਾਲ ਅਸੀਂ ਇਹ ਸਾਰੀਆਂ ਦਵਾਈਆਂ ਜੋ ਉਹਨਾਂ ਨੂੰ ਚਾਹੀਦੀਆਂ ਸੀ, ਜਿਸ ਤਰ੍ਹਾਂ ਦੀਆਂ ਅਸੀਂ ਦੇਖ ਰਹੇ ਹਾਂ ਕਿ ਪਾਣੀ ਦੀ ਮਾਰ ਦੇ ਨਾਲ ਬਹੁਤ ਸਾਰੀਆਂ ਲੋਕਾਂ ਨੂੰ ਬਿਮਾਰੀਆਂ, ਜਿੱਦਾਂ ਖਾਰਿਸ਼ ਦੀ ਪ੍ਰੋਬਲਮ ਆ ਰਹੀ ਹੈ, ਕਈਆਂ ਦੇ ਪੇਟ ਖਰਾਬ ਹੋਏ ਨੇ, ਹਰ ਤਰ੍ਹਾਂ ਦੀ ਕਿਸੇ ਤਰ੍ਹਾਂ ਦੀ ਵੀ ਜੋ ਵੀ ਉਹਨਾਂ ਨੂੰ ਸਮੱਸਿਆ ਸੀ, ਹਰ ਤਰ੍ਹਾਂ ਦੀ ਉਹਨਾਂ ਨੂੰ ਅਸੀਂ ਦਵਾਈ ਜਿਹੜੀ ਹੈ ਪ੍ਰੋਵਾਈਡ ਕੀਤੀ ਹੈ।
ਕਿਸ ਤਰ੍ਹਾਂ ਦੇ ਹਾਲਾਤ ਦੇਖਣ ਨੂੰ ਮਿਲੇ? ਲੋਕਾਂ ਨਾਲ ਤੁਸੀਂ ਗੱਲਬਾਤ ਕੀਤੀ, ਕਿਸ ਤਰ੍ਹਾਂ ਦੀਆਂ ਜ਼ਿਆਦਾਤਰ ਅ, ਪਾਣੀ ਜਿਹੜਾ ਹੁਣ ਥੋੜਾ ਕੰਟਰੋਲ ਹੋਇਆ, ਤਾਂ ਕਿਸ ਤਰ੍ਹਾਂ ਦੀਆਂ ਲੋਕਾਂ ਵੱਲੋਂ ਜਿਹੜਾ ਤੁਹਾਨੂੰ ਦੱਸਿਆ ਗਿਆ ਕਿ ਕਿਹੜੀ ਕਿਹੜੀ ਚੀਜ਼ ਦੀ ਜਿਹੜੀ ਉਹਨਾਂ ਨੂੰ ਪ੍ਰੋਬਲਮ ਆ ਰਹੀ ਹੈ, ਕੀ ਸਮੱਸਿਆ ਹੈ?
ਦੇਖੀਏ, ਜੇ ਅਸੀਂ ਅੱਜ ਗੱਲ ਕਰੀਏ ਕਿ ਪਾਣੀ ਦਾ ਲੈਵਲ ਜਿਹੜਾ ਬਹੁਤ ਘਟਿਆ ਹੈ, ਪਰ ਉਹਦੇ ਮੁਤਾਬਕ ਅਸੀਂ ਜੇ ਅੱਜ ਗੱਲ ਕਰੀਏ ਕਿ ਪੰਜਾਬ ਅੱਜ ਜਿਹੜਾ ਵਾ ਫਿਰ ਤੀਹ ਸਾਲ, ਚਾਲੀ ਸਾਲ ਜਿਹੜੇ ਇਲਾਕਿਆਂ ਨੂੰ ਪਾਣੀ ਦੀ ਮਾਰ ਵੱਜੀ ਹੈ, ਉਹ ਪਿੱਛੇ ਚਲਾ ਗਿਆ ਹੈ। ਇਹਦੇ ਇਲਾਵਾ ਅਸੀਂ ਆਪਣੇ ਚੈਨਲ, ਇਹ ਤੁਹਾਡੇ ਚੈਨਲ ਮਾਧਿਅਮ ਅਸੀਂ ਇਹ ਸਰਕਾਰ ਨੂੰ ਆਪਣੇ ਵੱਲੋਂ ਆਪਣੀ ਬੇਨਤੀ ਕਰਦੇ ਹਾਂ ਕਿ ਇਹਨਾਂ ਲੋਕਾਂ ਦੀ ਖਾਸ ਤੌਰ ਤੇ ਇਹਨਾਂ ਦੀ ਜਿਹੜੀ ਆ ਮਦਦ ਕੀਤੀ ਜਾਵੇ, ਕਿਉਂਕਿ ਆਰਥਿਕ ਤੌਰ ਤੇ ਬਹੁਤ ਸਾਰੇ ਇਹ ਲੋਕ ਜਿਹੜੇ ਨੇ ਪਿਛੜ ਗਏ ਨੇ।
ਅ, ਠੀਕ ਹੈ। ਤਾਂ ਕਿੰਨੇ ਕੁ ਜਿਹੜੇ ਤੁਸੀਂ ਮਰੀਜ਼ ਦੇਖੇ ਇੱਥੇ, ਲੋਕਾਂ ਨਾਲ ਗੱਲਬਾਤ ਕੀਤੀ, ਕਿੰਨੇ ਕੁ ਤਾਂ ਇਸ ਹੁਣ ਤੱਕ ਪੇਸ਼ੈਂਟ ਜਿਹੜੇ ਨਜ਼ਰ ਆ ਰਹੇ?
ਅੱਜ ਜਿਹੜੇ ਅਸੀਂ ਘੱਟ ਤੋਂ ਘੱਟ ਵੀ ਡੇਢ ਸੌ ਦੋ ਸੌ ਪਰਿਵਾਰ ਦੇ ਨਾਲ ਮਿਲੇ ਆ, ਜਿਨ੍ਹਾਂ ਦੇ ਦੁੱਖ ਨੂੰ ਅਸੀਂ ਵੇਖਿਆ ਹੈ। ਪਾਣੀ ਦੀ ਹਾਰ ਹੜ੍ਹ ਦੀ ਮਾਰ ਵੱਜਣ ਦੇ ਨਾਲ ਕਈਆਂ ਦੀਆਂ ਲੱਤਾਂ ਟੁੱਟ ਗਈਆਂ ਨੇ, ਕਈਆਂ ਦੀਆਂ ਬਾਹਾਂ ਟੁੱਟੀਆਂ ਨੇ। ਸੋ ਅਸੀਂ ਆਪਣੇ ਹਸਪੀਟਲ ਵੱਲੋਂ ਉਹਨਾਂ ਲੋਕਾਂ ਨੂੰ ਅਪੀਲ ਕਰਕੇ ਆਏ ਹਾਂ ਕਿ ਅਸੀਂ ਇਹ ਜਿਹੜੇ ਲੋਕ ਹੜ੍ਹ ਦੀ ਪੀੜਤ ਦੇ ਨਾਲ ਇਸ ਟਾਈਮ ਤੇ ਘਰਾਂ ਦੇ ਵਿੱਚ ਪਏ ਨੇ, ਅਸੀਂ ਉਹਨਾਂ ਕੋਲੋਂ ਆਪਣਾ ਹਸਪੀਟਲ ਦਾ ਇਲਾਜ ਜਿਹੜਾ ਵਾ ਉਹ ਆਪਣੀ ਸੰਸਥਾ ਵੱਲੋਂ ਫ੍ਰੀ ਕਰਕੇ ਦਿਆਂ।
ਡਾਕਟਰ ਸਾਹਿਬ, ਡਾ- ਇਹ ਦੇਖਿਆ ਤੇ ਅ- ਅਗਰ ਦੇਖਿਆ ਜਾਏ ਤਾਂ ਕਿਸ ਅ, ਪਾਣੀ ਦਾ ਲੈਵਲ ਘਟ ਗਿਆ, ਥੋੜਾ ਸਥਿਤੀ ਕੰਟਰੋਲ ਹੋ ਗਈ, ਉਹਦੇ ਨਾਲ ਜਿਹੜੀਆਂ ਜ਼ਿਆਦਾਤਰ ਕਿਹੜੀਆਂ ਬਿਮਾਰੀਆਂ ਜਿਹੜੀਆਂ ਫੈਲਣ ਦਾ ਖਤਰਾ ਹੈ?
ਦੇਖੋ, ਪਾਣੀ ਜਿਸ ਤਰ੍ਹਾਂ ਪਾਣੀ ਦਾ ਲੈਵਲ ਅਸੀਂ ਗੱਲ ਕਰ ਰਹੇ ਹਾਂ ਕਿ ਪਾਣੀ ਦਾ ਲੈਵਲ ਘਟਿਆ ਹੈ, ਬਟ ਪਾਣੀ ਦੇ ਨਾਲ ਘਟਣ ਦੇ ਨਾਲ ਜਿਹੜੇ ਅੱਜ ਲੋਕਾਂ ਦੇ ਨਾਲ ਅਸੀਂ ਗੱਲ ਜਦੋਂ ਕੀਤੀ ਹੈ, ਬਹੁਤ ਸਾਰਾ ਮਲੇਰੀਆ ਫੈਲਣ ਦਾ ਡਰ ਹੈ, ਡੇਂਗੂ ਫੈਲਣ ਦਾ ਡਰ ਹੈ। ਸੋ ਅਪੀਲ ਕਰਦੇ ਹਾਂ ਤੁਹਾਡੇ ਚੈਨਲ ਦੇ ਜ਼ਰੀਏ ਕਿ ਇਹਨਾਂ ਲੋਕਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਪਾਣੀ ਜਿਹੜਾ ਵਾ ਬੋਇਲਡ ਕਰਕੇ ਪੀਓ, ਠੀਕ ਹੈ, ਪਰਹੇਜ਼ ਰੱਖੋ, ਖੜੇ ਪਾਣੀ ਦੇ ਵਿੱਚ ਜਾਣ ਦੀ ਜ਼ਿਆਦਾ ਕੋਸ਼ਿਸ਼ ਨਾ ਕਰੋ। ਸੋ ਆਪਣਾ ਜਿਹੜਾ ਵਾ ਜ਼ਿਆਦਾ ਤੋਂ ਜ਼ਿਆਦਾ ਪਰਹੇਜ਼ ਰੱਖੋ।
ਠੀਕ ਹੈ ਜੀ। ਤਾਂ ਮੈਮ, ਕੀ ਨਾਮ ਹੈ?
ਸੁਮਨਪ੍ਰੀਤ ਕੌਰ।
ਇਹ ਤੁਸੀਂ ਮੈਡੀਸਿਨ ਦਿੱਤੀਆਂ, ਜ਼ਿਆਦਾਤਰ ਕਿਹੜੀਆਂ ਬਿਮਾਰੀਆਂ ਜਿਹੜੀਆਂ ਲੋਕਾਂ ਨੂੰ ਹੁਣ ਤੱਕ ਦੱਸਿਆ ਗਿਆ?
ਜ਼ਿਆਦਾਤਰ ਤਾਂ ਖਾਰਸ਼ ਵਗੈਰਾ ਬੱਚਿਆਂ ਨੂੰ, ਵੱਡਿਆਂ ਨੂੰ, ਬਜ਼ੁਰਗਾਂ ਨੂੰ ਖਾਰਸ਼ ਵਗੈਰਾ ਹੀ ਹੋ ਰਹੀ ਹੈ, ਜੋ ਕਿ ਗੰਦੇ ਪਾਣੀ ਤੋਂ ਹੋ ਰਹੀ ਹੈ, ਜੋ ਪਾਣੀ ਆਇਆ ਵਾ ਉਹਦੇ ਕਰਕੇ ਮੱਛਰ ਵਗੈਰਾ।
ਕਿਸ ਤਰ੍ਹਾਂ ਦੇਖਦੇ ਕਿਸ ਤਰ੍ਹਾਂ ਦੇ ਹਾਲਾਤ ਬਣੇ? ਤੁਸੀਂ ਪਿੰਡ 'ਚ ਆਏ, ਦੇਖਿਆ ਕਿਸ ਤਰ੍ਹਾਂ ਲੋਕ ਬੇਘਰ ਹੋਏ ਨੇ, ਸੜਕਾਂ ਤੇ ਘੁੰਮ ਰਹੇ ਨੇ, ਰਾਸ਼ਨ ਵਾਲੀਆਂ ਗੱਡੀਆਂ ਦੀਆਂ ਤਾਂ ਮਗਰ ਭੱਜਦੇ ਨੇ, ਕਿਹੋ ਜਿਹੇ ਹਾਲਾਤ ਬਣੇ ਨੇ?
ਬਹੁਤ ਮਾੜੇ ਹਾਲਾਤ ਦੇਖ ਕੇ ਆਏ ਹਾਂ, ਬਹੁਤ ਜ਼ਿਆਦਾ ਹੀ ਮਾੜੇ ਹਾਲਾਤ ਨੇ, ਜਿਨ੍ਹਾਂ ਦੇ ਕਰਕੇ ਲੋਕਾਂ ਨੂੰ, ਗਰੀਬ ਫੈਮਿਲੀ ਨੂੰ ਬਹੁਤ ਜ਼ਿਆਦਾ ਦਿੱਕਤ ਹੋ ਰਹੀ ਹੈ ਪਾਣੀ ਦਾ ਕਰਕੇ। ਬਿਮਾਰੀਆਂ ਵੀ ਫੈਲ ਰਹੀਆਂ, ਬੱਚੇ ਬਿਮਾਰ ਪਏ ਆ, ਬਜ਼ੁਰਗ ਬਿਮਾਰ ਪਏ ਆ, ਜਿਨ੍ਹਾਂ ਕੋਲ ਆਪਣੇ ਹੋਸਪਿਟਲ ਤੱਕ ਨਹੀਂ ਜਾਇਆ ਜਾ ਰਿਹਾ, ਅਤੇ ਉਹਨਾਂ ਨੂੰ ਅੱਜ ਚਲੋ ਜਿੰਨਾ ਹੋ ਸਕਿਆ ਆਪਾਂ ਆਪਣੇ ਵੱਲੋਂ ਮਦਦ ਕਰਕੇ ਆਏ ਹਾਂ। ਬਾਕੀ
ਹੁਣ ਕੀ ਅਪੀਲ ਕਰਨਾ ਚਾਹੁੰਦੇ?
ਬਸ ਇਹੀ ਹੈ ਸਰਕਾਰ ਨੂੰ ਕਿ ਜਿੰਨਾ ਹੋ ਸਕਿਆ ਵੱਧ ਤੋਂ ਵੱਧ ਉਹਨਾਂ ਦੀ ਮਦਦ ਕੀਤੀ ਜਾਵੇ।
ਤਾਂ ਗੱਲਬਾਤ ਕੀਤੀ ਹੈ, ਗਲੋਬਲ ਹਸਪੀਟਲ ਹੈ ਅ, ਮਜੀਠਾ ਰੋਡ ਤੇ। ਡਾਕਟਰ ਸਾਹਿਬ ਗੱਲ ਕਰਨਾ ਚਾਹੁੰਦੇ ਨੇ। ਹਾਂਜੀ ਡਾਕਟਰ ਸਾਹਿਬ।
ਸੋ ਸਾਨੂੰ ਅਸੀਂ ਅ, ਧੰਨਵਾਦ ਕਰਦੇ ਹਾਂ ਆਪਣਾ ਮਿਸਟਰ ਮਨਜੀਤ ਸਿੰਘ ਨੇ, ਇਹ ਦਿੱਲੀ ਦੀ ਕੰਪਨੀ ਦੇ ਅੰਦਰ ਕੰਮ ਕਰਦੇ ਨੇ।
ਮਿਸਟਰ ਮਨਜੀਤ ਸਿੰਘ।
ਇਹਨਾਂ ਨੇ ਸਾਨੂੰ ਇੱਕ ਐਂਬੂਲੈਂਸ ਦੀ ਅੱਜ ਮਦਦ ਵੀ ਕੀਤੀ ਹੈ ਲੋਕਾਂ ਨੂੰ, ਮਤਲਬ ਹੜ੍ਹ ਪੀੜਤਾਂ ਦੀ ਮਦਦ ਕਰਨ ਵਾਸਤੇ।
ਅੱਗੇ ਅੱਗੇ ਵਾਸਤੇ ਵੀ, ਹਾਂਜੀ।
ਹਾਂਜੀ, ਕੀ ਕਹਿਣਾ ਚਾਹੁੰਦੇ, ਕੀ ਨਾਂ ਜੀ ਆਪਣਾ?
ਮੈਂ ਮੇਰਾ ਨਾਮ ਆਪਣਾ ਮਨਜੀਤ ਸਿੰਘ ਜੀ। ਮੈਂ ਅੱਗੇ ਵਾਸਤੇ ਵੀ ਹੜ੍ਹ ਪੀੜਤਾਂ ਲਈ ਆਪਣੀ ਐਂਬੂਲੈਂਸ ਦੀ ਮਦਦ ਅੱਗੇ ਵੀ ਦੇਣਾ ਚਾਹੁੰਦਾ ਹਾਂ। ਜੋ ਵੀ ਮੈਨੂੰ ਗਲੋਬਲ ਹਸਪੀਟਲ ਬੋਲੇਗਾ, ਮੈਂ ਉਹਦੀ ਹਰ ਟਾਈਮ ਚੌਵੀ ਘੰਟੇ ਹੈਲਪ ਲਈ ਤਿਆਰ ਹਾਂ।
ਠੀਕ ਹੈ। ਤਾਂ ਗੱਲਬਾਤ ਕੀਤੀ ਹੈ, ਗਲੋਬਲ ਹਸਪੀਟਲ ਆ ਮਜੀਠਾ ਰੋਡ ਤੇ, ਉਹਨਾਂ ਨੇ ਅਪੀਲ ਕੀਤੀ ਆ ਕਿ ਜੇਕਰ ਕੋਈ ਅ, ਪਿੰਡ ਦਾ ਜਾਂ ਕੋਈ ਵਿਅਕਤੀ ਜਾਂ ਕਿਸੇ ਇਲਾਜ ਨੂੰ ਇਲਾਜ ਕਰਵਾਉਣਾ ਚਾਹੁੰਦਾ ਤਾਂ ਉਹ ਉੱਥੇ ਆ ਕੇ ਜਿਹੜਾ ਗਲੋਬਲ ਹਸਪੀਟਲ ਦੇ ਵਿੱਚ ਅ, ਸੰਪਰਕ ਕਰ ਸਕਦਾ। ਉੱਥੇ ਜਿਹੜਾ ਇਲਾਜ ਆ ਉਹਨਾਂ ਦੀ ਸੰਸਥਾ ਵੱਲੋਂ ਜਿਹੜਾ ਫ੍ਰੀ ਕੀਤਾ ਜਾਵੇਗਾ। ਅੰਮ੍ਰਿਤਸਰ ਤੋਂ ਵਿਨੋਦ ਕੁਮਾਰ।